Phagwara ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਗੈਸ ਸਿਲੰਡਰ ਫਟਣ ਦੇ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਦੱਸਦੇ ਕਿ ਇੱਕ ਫੈਕਟਰੀ ਦੇ ਵਿੱਚ ਸਿਲੰਡਰ ਦੇ ਵਿੱਚ ਗੈਸ ਭਰੀ ਜਾ ਰਹੀ ਸੀ ਕਿ ਅਚਾਨਕ ਇਹ ਹਾਦਸਾ ਵਾਪਰ ਗਿਆ, ਗੈਸ ਸਿਲੰਡਰ ਫਟ ਗਿਆ, ਜਿਸ ਦੇ ਨਾਲ ਜ਼ੋਰਦਾਰ ਧਮਾਕਾ ਹੋਇਆ, ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਉੱਥੇ ਹੀ ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ Phagwara ਦੇ ਵਿੱਚ ਗੈਸ ਸਿਲੰਡਰ ਫਟ ਜਾਣ ਦੀ ਵਜ੍ਹਾ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਫਗਵਾੜਾ ਦੇ ਅਮਰ ਨਗਰ ਇਲਾਕੇ ਦੇ ਵਿੱਚ ਇੱਕ ਫੈਕਟਰੀ ਦੀ ਤਰ੍ਹਾਂ ਬਣਿਆ ਹੋਇਆ, ਜਿਸ ਦੇ ਵਿੱਚ ਅੱਗ ਬੁਝਾਉਣ ਵਾਲੀ ਨਾਈਟ੍ਰੋਜਨ ਗੈਸ ਦੇ ਵੱਡੇ ਸਿਲੰਡਰ ਦੇ ਵਿੱਚ ਛੋਟੇ ਗੈਸ ਦੇ ਸਿਲੰਡਰ ਦੇ ਵਿੱਚ ਗੈਸ ਭਰੀ ਜਾ ਰਹੀ ਸੀ ਕਿ ਇਸ ਦੌਰਾਨ ਸਿਲੰਡਰ ਫਟ ਗਿਆ। ਸਿਲੰਡਰ ਫਟਣ ਦੇ ਨਾਲ ਇੱਕ ਜ਼ੋਰਦਾਰ ਧਮਾਕਾ ਹੋਇਆ ਤੇ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ, ਜਿਸ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਥਾਣਾ ਪ੍ਰਭਾਰੀ ਜਤਿੰਦਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ। ਉਹਨਾਂ ਦੱਸਿਆ ਕਿ ਮਰਨ ਵਾਲੇ ਨੌਜਵਾਨ ਦੀ ਪਹਿਚਾਣ ਬਲਜੀਤ ਸਿੰਘ ਦੇ ਵਜੋਂ ਹੋਈ ਹੈ। ਥਾਣਾ ਮੁਖੀ ਨੇ ਕਿਹਾ ਕਿ ਫੈਕਟਰੀ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ। ਦੱਸਦੀ ਕਿ Phagwara ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਗੈਸ ਸਿਲੰਡਰ ਫਟਣ ਦੇ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ।
ਇਹ ਇੱਥੇ ਆਏ ਆ ਜੀ ਅਮਰ ਨਗਰ। ਇੱਥੇ ਨਾ ਇਹਨਾਂ ਨੇ ਫੈਕਟਰੀ ਲਾਈ ਸੀ, ਜੋ ਨਾਈਟ੍ਰੋਜਨ ਅੱਗ ਬੁਝਾਊ ਯੰਤਰ ਹੁੰਦੇ ਨੇ, ਉਹ ਵੱਡੇ ਸਿਲੰਡਰ ਤੋਂ ਛੋਟੇ 'ਚ ਭਰ ਰਿਹਾ ਸੀ। ਇਹ 'ਚ ਬਲਜੀਤ ਸਿੰਘ ਹੈ, ਉਹਦਾ ਹਜੇ ਪਤਾ ਲੱਗਿਆ ਸ਼ਾਇਦ ਉਹਦੀ ਡੈਥ ਹੋ ਗਈ। ਸਤਾਈ ਸਾਲ ਉਮਰ ਸੀ, ਉਹ ਕੋਥੜਾ ਦਾ ਰਹਿਣ ਵਾਲਾ ਸੀ ਅਤੇ ਮਾਲਕ ਇਹਨਾਂ ਦਾ ਇੱਥੋਂ ਪਤਾ ਲੱਗਿਆ ਵੀ ਸਾਹਿਲ ਕੋੜਾ ਕੋਈ ਜਿਹੜਾ ਵਰਕਰ ਹੈ ਇੱਥੇ ਕੁਲਦੀਪ ਸਿੰਘ, ਉਹ ਤੋਂ ਪਤਾ ਲੱਗਿਆ। ਬਾਕੀ ਦੇਖਦੇ ਹਾਂ ਇਹਦੀ ਕਾਰਵਾਈ ਜਿਹੜੀ ਬਣਦੀ ਆ ਅਮਲ 'ਚ ਲਿਆਵਾਂਗੇ।
ਸਰ, ਆਪਾਂ ਨੂੰ ਕਿੰਨੇ ਕੁ ਵਜੇ ਪਤਾ ਲੱਗ
ਕਿੰਨੇ ਲੋਕ ਕਿੰਨੇ ਕੁ ਲੋਕ ਇਸ ਫੈਕਟਰੀ ਦੇ ਵਿੱਚ ਕੰਮ ਕਰਦੇ ਆ ਜੀ?
ਹਜੇ ਕੁਛ ਨਹੀਂ ਪਤਾ ਕਿਉਂਕਿ ਇੱਥੇ ਵਰਕਰ ਇੱਕੋ ਹੀ ਹੈ ਜੀ, ਉਹ ਤੋਂ ਪੁੱਛਗਿੱਛ ਕਰ ਰਹੇ ਹਾਂ ਕਿਉਂਕਿ ਮੌਕੇ 'ਤੇ ਬਲਜੀਤ ਸਿੰਘ ਸੀ ਜਿਹਦੇ ਸੱਟ ਲੱਗੀ, ਅਹ ਜਿਹਦੀ ਡੈਥ ਹੋਈ ਹੈ।
ਹੂੰ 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 ਹੂੰ। ਕੀ ਲੱਗਦਾ ਤੁਹਾਨੂੰ, ਮੌਕਾ ਦੇਖ ਕੇ ਲੱਗਦਾ ਉਹਦੀ ਡੈਥ ਹੋਣ ਦਾ ਕਾਰਨ ਕੀ ਲੱਗਦਾ?
ਇਹ ਦੇਖਦੇ ਹਾਂ, ਬਾਕੀ ਇਨਵੈਸਟੀਗੇਟ ਕਰ ਰਹੇ ਹਾਂ। ਕੈਮਰੇ ਵੀ ਲੱਗੇ ਆ ਇੱਥੇ, ਕੈਮਰੇ ਤੋਂ ਪਤਾ ਲੱਗ ਜੂਗਾ ਕਿੱਦਾਂ ਮਤਲਬ ਕਿ ਓਵਰ ਹੋ ਗਿਆ ਇਹ ਅਤੇ ਫਟ ਗਿਆ ਸਿਲੰਡਰ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਫਿਰ ਉਸ ਤੋਂ ਬਾਅਦ।
ਐਸ ਐਚ ਓ ਸਾਹਿਬ, ਇੱਕ ਸਿਲੰਡਰ ਛੋਟਾ ਫਟਿਆ ਪਿਆ ਆ ਲੱਗਦਾ, ਜਿਹੜਾ ਅੱਗ ਬੁਝਾਊ ਯੰਤਰ ਹੈ, ਕੀ ਕੀ ਲੱਗਦਾ ਵੀ ਉਹਦੇ ਨਾਲ ਹੋ ਸਕਦਾ?
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਇਹ ਇੱਥੋਂ ਅੱਗ ਬੁਝਾਊ ਯੰਤਰ ਓਵਰ ਹੋ ਗਿਆ, ਉਹ ਤੋਂ ਵੱਡੇ ਤੋਂ ਛੋਟੇ 'ਚ ਭਰਦਾ ਸੀ, ਉਹਦੇ ਫਟਣ ਨਾਲ ਹੀ ਹੋਇਆ ਇਹ। ਅਤੇ
ਅੱਛਾ, ਵੀ ਇਹ ਇਹ ਕਿ ਦੱਸਿਓ ਫੈਕਟਰੀ ਦਾ ਨਾਮ ਕੀ ਹੈ ਜਿਹੜੀ ਇਹ ਤਰ੍ਹਾਂ ਦੀ ਕੁਛ ਸਾਹਮਣੇ?
ਨਹੀਂ, ਹਜੇ ਕੁਛ ਨਹੀਂ ਪਤਾ ਕਿਉਂਕਿ ਇਹ ਮੁੰਡਾ ਆਇਆ ਇੱਥੇ, ਬੋਰਡ ਬੂਡ ਕੋਈ ਨਹੀਂ ਲੱਗਾ।
ਹੂੰ
ਬਾਕੀ ਇਨਵੈਸਟੀਗੇਟ ਕਰਦੇ ਆ ਵੀ ਇਹ ਲੀਗਲ ਹੈਗਾ
ਸਰ, ਕਿਸੇ ਕਿਹੜੀ
ਇਹ ਲੀਗਲ
ਇਲੀਗਲ,
ਜਗ੍ਹਾ
ਲੀਗਲ ਕਨ ਲੀਗਲ ਆ?
ਉਹੀ ਉਹੀ ਆਪਾਂ ਪਤਾ ਕਰਾਂਗੇ, ਉਹ ਇਨਵੈਸਟੀਗੇਟ ਦਾ ਪਾਰਟ ਆ, ਜਦੋਂ ਪਤਾ ਲੱਗ ਜੂ ਫਿਰ ਦੇਖਾਂਗੇ ਕਾਰਵਾਈ ਕੀ।
ਹੂੰ ਹੂੰ ਤੇ
ਸਰ, ਇਹ ਕਿਹੜੀ ਜਗ੍ਹਾ ਦੇ ਉੱਪਰ?
ਇਹ ਅਮਰ ਅਮਰ ਪੈਲੇਸ ਹੈ ਜੀ, ਉਹਦੇ ਅਮਰ ਨਗਰ ਹੈ।
ਇਹ ਕਿੰਨੇ ਕੁ ਸਿਲੰਡਰ ਮੌਕੇ ਤੇ ਪਏ ਆ? ਸਿਲੰਡਰ ਪਏ ਵੀ ਹੋਏ ਆ?
ਇਹ ਪੰਜ ਛੇ ਸਿਲੰਡਰ ਪਏ ਨੇ ਜੀ ਇੱਥੇ ਮੌਕੇ 'ਤੇ, ਦੋ ਸਿਲੰਡਰ ਵੱਡੇ ਪਏ ਨੇ ਅਤੇ ਸਕੂਟਰ ਮੋਟਰਸਾਈਕਲ ਖੜ੍ਹੇ ਨੇ ਅਤੇ ਬਾਕੀ ਦੇਖਦੇ ਆ, ਇਨਵੈਸਟੀਗੇਟ ਕਰਦੇ
ਹੂੰ ਤੇ ਮ- ਜਿਹੜੇ ਮੌਕੇ ਤੇ ਵੱਡੇ ਸਿਲੰਡਰ ਪਏ, ਉਹ ਉਹਨਾਂ ਤੋਂ ਮੀਟਰ ਵਗੈਰਾ ਕੋਈ ਸਾਹਮਣੇ ਇਦਾਂ ਦੀ ਕੋਈ ਗੱਲ ਆਈ ਹੋਵੇ ਮੀਟਰ ਦੀ?
ਉਹ ਚੈੱਕ ਕਰਦੇ ਆ ਜੀ, ਅਜੇ ਆਏ ਹਾਂ ਅਸੀਂ ਹੁਣੇ, ਚੈਕਿੰਗ ਤੋਂ ਬਾਅਦ ਪਤਾ ਲੱਗਣਾ ਸਾਰਾ ਕੁਛ।
ਹੂੰ, ਤੇ ਕੀ ਕਾਰਵਾਈ ਕੀਤੀ ਜਾ ਰਹੀ ਆ?
ਅਜੇ ਦੇਖਦੇ ਹਾਂ, ਜਿਹੜਾ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ, ਕਿਹੜੇ ਮਹਿਕਮੇ ਨਾਲ ਕਿਵੇਂ ਸੰਪਰਕ ਕਰਕੇ ਫਿਰ ਉਹ ਦੇਖਾਂਗੇ।
ਤੇ ਇਹ ਕੁਛ ਸਾਹਮਣੇ ਆਇਆ ਨਹੀਂ ਹੈ ਵੀ ਇਹ ਮਨਜ਼ੂਰੀ ਹੈ ਇਹਨਾਂ ਕੋਲ, ਨਹੀਂ ਹੈ ਸੀ?
ਨਹੀਂ, ਹਜੇ ਕੁਛ ਸਾਹਮਣੇ ਨਹੀਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।